ਪਚਾਸੀ ਹਜ਼ਾਰ ਅਮਾਉਂਟ ਇੱਕ ਬਹੁਤ ਮਾਇਨੇ ਕਹਾਉਂਦੀ ਹੈ।
ਜੋ ਗੌਰਮ ਲੋਕ ਸੈਕਿੰਡ ਹੈਂਡ ਲੈਣਾ ਚਾਹੁੰਦੇ ਸੀ, ਉਹਨਾਂ ਦੇ ਬਜਟ 'ਚ ਨਵੀਂ ਗੱਡੀ ਆ ਗਈ, ਤਾਂ ਬੈਨੀਫਿਟ ਹੀ ਹੋਇਆ। ਗਵਰਨਮੈਂਟ ਨੇ ਜੋ ਕੀਤਾ ਤਾਂ ਅੱਛਾ ਕੀਤਾ। ਕਾਰ ਵੀ ਨਵੀਂ ਮਿਲ ਰਹੀ ਹੈ, ਲੋਕਾਂ ਦੇ ਬਜਟ ਦੇ ਵਿੱਚ ਆ ਗਈ। ਤੇ ਉਹ ਅਗਰ ਕੋਈ ਬੁਲਟ ਮੋਟਰਸਾਈਕਲ ਵੀ ਲੈਣਾ ਚਾਹੁੰਦਾ, ਉਹਨੂੰ ਵੀ ਬੁਲਟ ਮੋਟਰਸਾਈਕਲ ਲੈਣ ਦੀ ਜ਼ਰੂਰਤ ਨਹੀਂ, ਕਾਰ ਲੈ ਸਕਦਾ ਬੰਦਾ।
ਜਦੋਂ ਪਤਾ ਲੱਗਿਆ ਵੀ G S T ਘਟ ਗਿਆ, ਉਹਦੀ ਤੁਸੀਂ ਇੱਧਰ ਆ ਗਏ ਗੱਡੀ ਲੈਣ।
ਲੋਕ ਟੁੱਟ ਪਏ ਜੀ, ਇਹਨਾਂ ਕੋਲ ਕਾਰਾਂ ਹੀ ਨਹੀਂ ਹੈ, ਬੁਕਿੰਗ ਹੀ ਇੰਨੀ ਜ਼ਬਰਦਸਤ ਚੱਲ ਰਹੀ ਹੈ। ਸੁਬਾਹ ਦੇ ਬੈਠੇ ਆ ਚਾਰ ਦਿਨ ਤੋਂ, ਬਾਈ ਤਰੀਕ ਤੋਂ ਇਹਨਾਂ ਨਾਲ ਟਰਾਈ ਕਰੀ ਜਾਂਦੇ, ਅੱਜ ਇਹਨਾਂ ਨੇ ਹਾਂ ਭਰੀ ਹੈ ਬੰਦਿਆਂ ਨੇ।
ਕਿਵੇਂ ਦੇਖਦੇ ਹੋ, ਦਸ ਪਰਸੈਂਟ ਦੀ ਛੂਟ ਆਪਾਂ ਕਹਿ ਦਈਏ G S T ਤੋਂ ਮਿਲੀ ਹੈ, ਕਿੰਨੀ ਕੁ ਸੇਲ ਵਧੀ ਹੈ?
ਵੀਰੇ, ਤਕਰੀਬਨ ਜਿਵੇਂ ਬੇਸ ਮਾਡਲ ਆਪਾਂ ਦੇਖਦੇ ਹਾਂ, ਪਹਿਲਾਂ ਸੱਤ ਲੱਖ ਦਾ ਮਾਡਲ ਪੈਂਦਾ ਸੀ ਆਪਾਂ ਨੂੰ ਵਿਦਆਊਟ ਚੇਸੀ ਵਾਰੰਟੀ।
Base model.
Base model ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਬੇਸ ਮਾਡਲ ਹੀ ਹੈ ਬਲੀਨੋ ਸਿਗਮਾ ਜੀ।
ਜੀ।
ਹੁਣ G S T ਘਟਣਾ ਜਿਵੇਂ ਤਕਰੀਬਨ ਛੇ ਲੱਖ ਵੀਹ ਹਜ਼ਾਰ ਦੀ ਕਾਰ ਪੈਂਦੀ ਹੈ ਜਿਵੇਂ।
ਮਿਡ ਵੇਰੀਐਂਟ ਵੇਰੀਐਂਟ ਅਤੇ ਜਿਹੜੇ ਟੌਪ ਮਾਡਲ ਨੇ, ਉਹਨਾਂ ਵਿੱਚ ਕਿੰਨਾ ਕੁ ਫਰਕ ਆਇਆ?
ਵੀਰੇ, ਮਾਡਲਾਂ 'ਚ ਸਾਰਿਆਂ 'ਚ ਹੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦਾ ਫਰਕ ਪੈ ਗਿਆ। ਹਾਂ, ਸਾਰੇ ਮਾਡਲਾਂ 'ਚ ਹੀ ਪੈ ਗਿਆ, ਕਿਉਂਕਿ ਬਲੀਨੋ ਦੇ ਜਿਹੜੇ ਚਾਰੇ ਮਾਡਲ ਨੇ, ਚਾਰਾਂ ਦੇ ਵਿੱਚ ਲੱਖ ਲੱਖ ਰੁਪਏ ਦਾ ਡਿਫਰੈਂਸ ਆ। ਇੱਕ ਤਾਂ ਕਸਟਮਰ ਦਾ ਵਿਆਜ ਦੇ ਵੱਲੋਂ ਫਾਇਦਾ ਹੋ ਗਿਆ ਬੈਂਕ ਵੱਲੋਂ ਜੀ, ਅੱਧੋ ਅੱਧ ਦਾ ਫਰਕ ਹੋ ਜਾਂਦਾ। ਦੂਜਾ ਵੀਰੇ, ਬਾਕੀ ਪੁਰਾਣੀ ਕਾਰ ਜਿਹੜਾ ਬੰਦਾ ਲੈ ਰਿਹਾ, ਉਹ ਨਵੀਂ ਲੈ ਰਿਹਾ। ਕਿੱਥੇ ਬੰਦਾ ਦੂਜੇ ਤੀਜੇ ਨਾਮ ਵਾਲੀ ਕਾਰ ਲੈਂਦਾ, ਕਿਤੇ ਫਸਟ ਓਨਰ ਕਾਰ ਲੈਂਦਾ। ਵੀਰੇ, ਇਸ ਚੀਜ਼ ਦਾ ਬਹੁਤ ਫਰਕ ਪੈ ਜਾਂਦਾ।
ਬਹੁਤ ਰੇਟ ਰਿਡਿਊਸ ਹੋਏ ਨੇ ਜੀ। ਜਿਹੜਾ ਲੋਕਾਂ ਦਾ ਸੁਪਨਾ ਸੀ ਇੱਕ ਗੱਡੀ ਲੈਣ ਦਾ, ਆਮ ਮਿਡਲ ਕਲਾਸ ਫੈਮਿਲੀ ਦਾ, ਉਹ ਪੂਰਾ ਹੋ ਰਿਹਾ ਜੀ ਮੋਦੀ ਸਰਕਾਰ ਦੀ ਬਦੌਲਤ। ਜੋ G S T ਦੇ ਵਿੱਚ ਸਰਕਾਰ ਨੇ ਦਸ ਪਰਸੈਂਟ ਕਮੀ ਕੀਤੀ ਹੈ, ਹਰ ਇੱਕ ਮਿਡਲ ਕਲਾਸ ਜੋ ਸੁਪਨਾ ਪਾਲੀ ਬੈਠਾ ਸੀ ਫੋਰ ਵੀਲਰ ਦਾ, ਟੂ ਵੀਲਰ ਤੇ ਖੜਿਆ ਸੀ, ਅੱਜ ਉਹ ਸੁਪਨਾ ਸਾਕਾਰ ਹੁੰਦਾ ਜੀ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ ਜੀ। ਜਿੱਥੇ G S T ਦਸ ਪਰਸੈਂਟ ਘਟਣ ਨਾਲ ਲੋਕਾਂ ਨੂੰ ਵੱਡੀ ਰਾਹਤ ਮਿਲੀ ਹੈ, ਉੱਥੇ ਹੀ ਹੁਣ ਗੱਡੀਆਂ ਦੀ ਸੇਲ ਵੀ ਜਿਹੜੀ ਹੈਗੀ ਹੈ, ਉਸ ਦੇ ਵਿੱਚ ਵੀ ਕਾਫੀ ਇਜ਼ਾਫਾ ਹੋਇਆ ਹੈ। ਇਸ ਵਕਤ ਮੈਂ ਮਾਰੂਤੀ ਸੁਜ਼ੂਕੀ ਦੇ ਸ਼ੋਰੂਮ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਿਹੜੀ ਗੱਡੀਆਂ ਦੇ ਮਾਡਲਸ ਤੁਸੀਂ ਖੜੇ ਹੋਏ ਦੇਖ ਪਾ ਰਹੇ ਹੋ, ਤੇ ਉੱਥੇ ਇੱਕ ਅੰਕਲ ਜੀ ਵੀ ਆਏ ਨੇ, ਖਾਸ ਤੌਰ ਤੇ ਦੂਰੋਂ ਆਏ ਨੇ ਅੰਕਲ ਜੀ। ਆਫ ਕੈਮਰਾ ਗੱਲ ਕੀਤੀ, ਅੰਕਲ ਜੀ ਸਪੈਸ਼ਲ ਚੰਡੀਗੜ੍ਹ ਤੋਂ ਆਏ ਨੇ। ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਅੰਕਲ ਜੀ, ਕਿਹੜੀ ਗੱਡੀ ਲੈਣ ਆਏ ਹੋ ਜੀ, ਪਹਿਲਾਂ ਤਾਂ ਇਹ ਦੱਸੋ।
ਬਲੈਨੋ।
ਬਲੈਨੋ?
ਹਾਂਜੀ।
ਕਿੰਨੀ ਸਸਤੀ ਪੈ ਰਹੀ ਹੈ?
ਕਮ ਸੇ ਕਮ ਅੱਸੀ ਪਚਾਸੀ ਹਜ਼ਾਰ।
ਅੱਸੀ ਪਚਾਸੀ ਹਜ਼ਾਰ।
ਹਾਂਜੀ।
ਠੀਕ ਹੈ। ਕਿਵੇਂ ਦੇਖਦੇ ਹੋ ਵੀ ਜਿਹੜਾ ਇਹ ਦਸ ਪਰਸੈਂਟ G S T ਨਾਲ ਅ, ਜਿਹੜੀ ਰਾਹਤ ਮਿਲੀ ਹੈ ਆਮ ਲੋਕਾਂ ਨੂੰ, ਖਾਸ ਤੌਰ ਤੇ ਤੁਸੀਂ ਗੱਡੀ ਲੈਣ ਆ ਰਹੇ ਹੋ, ਪਚਾਸੀ ਹਜ਼ਾਰ ਅਮਾਉਂਟ ਇੱਕ ਬਹੁਤ ਮਾਇਨੇ ਕਹਾਉਂਦੀ ਹੈ।
ਜੋ ਗੌਰਮ ਲੋਕ ਸੈਕਿੰਡ ਹੈਂਡ ਲੈਣਾ ਚਾਹੁੰਦੇ ਸੀ, ਉਹਨਾਂ ਦੇ ਬਜਟ 'ਚ ਨਵੀਂ ਗੱਡੀ ਆ ਗਈ, ਤਾਂ ਬੈਨੀਫਿਟ ਹੀ ਹੋਇਆ। ਗਵਰਨਮੈਂਟ ਨੇ ਜੋ ਕੀਤਾ ਤਾਂ ਅੱਛਾ ਕੀਤਾ।
ਨਹੀਂ, ਅ, ਕਈ ਵਾਰੀ ਲੋਕ ਕਹਿੰਦੇ ਨੇ ਵੀ ਯਾਰ ਸੈਕਿੰਡ ਹੈਂਡ ਗੱਡੀ ਲੈ ਲੈਂਦੇ ਆ ਚਾਰ ਪੰਜ ਲੱਖ ਦੀ, ਹੁਣ ਉਹੀ ਲੱਖ ਡੇਢ ਲੱਖ ਦਾ ਫਰਕ ਪੈ ਜਾਂਦਾ, ਉਹੀ ਉਨੀ ਕਟੌਤੀ ਇੱਥੋਂ ਮਿਲ ਰਹੀ ਹੈ G S T ਦੇ ਕਾਰਨ।
ਬਿਲਕੁਲ, ਨਾਲੇ ਨਵੀਂ ਮਿਲ ਰਹੀ ਆ, ਸਰਵਿਸਾਂ ਫ੍ਰੀ ਮਿਲ ਰਹੀਆਂ ਨੇ, ਤੇ ਕਾਰ ਵੀ ਨਵੀਂ ਮਿਲ ਰਹੀ ਹੈ, ਲੋਕਾਂ ਦੇ ਬਜਟ ਦੇ ਵਿੱਚ ਆ ਗਈ। ਤੇ ਉਹ ਅਗਰ ਕੋਈ ਬੁਲਟ ਮੋਟਰਸਾਈਕਲ ਵੀ ਲੈਣਾ ਚਾਹੁੰਦਾ, ਉਹਨੂੰ ਵੀ ਬੁਲਟ ਮੋਟਰਸਾਈਕਲ ਲੈਣ ਦੀ ਜ਼ਰੂਰਤ ਨਹੀਂ, ਕਾਰ ਲੈ ਸਕਦਾ ਬੰਦਾ।
ਕਰ ਲੈ ਸਕਦਾ।
ਹਾਂ।
ਹੁਣ ਤੁਸੀਂ ਕਰ ਲਈ ਪਸੰਦ ਗੱਡੀ?
ਹਾਂਜੀ, ਉਹ ਖੜੀ ਹੈ।
ਠੀਕ ਹੈ।
ਹਾਂਜੀ।
ਸੋ ਜਦੋਂ ਪਤਾ ਲੱਗਿਆ ਵੀ G S T ਘਟ ਗਿਆ, ਉਹਦੀ ਤੁਸੀਂ ਇੱਧਰ ਆ ਗਏ ਗੱਡੀ ਲੈਣ।
ਲੋਕ ਟੁੱਟ ਪਏ ਜੀ, ਇਹਨਾਂ ਕੋਲ ਕਾਰਾਂ ਹੀ ਨਹੀਂ ਹੈ, ਬੁਕਿੰਗ ਹੀ ਇੰਨੀ ਜ਼ਬਰਦਸਤ ਚੱਲ ਰਹੀ ਹੈ। ਸੁਬਾਹ ਦੇ ਬੈਠੇ ਆ ਚਾਰ ਦਿਨ ਤੋਂ, ਬਾਈ ਤਰੀਕ ਤੋਂ ਇਹਨਾਂ ਨਾਲ ਟਰਾਈ ਕਰੀ ਜਾਂਦੇ, ਅੱਜ ਇਹਨਾਂ ਨੇ ਹਾਂ ਭਰੀ ਹੈ ਬੰਦਿਆਂ ਨੇ।
ਫਿਰ ਤਾਂ ਵਧੀਆ ਰਹੇ ਤੁਸੀਂ ਬਾਈ ਤਰੀਕ ਤੋਂ ਬਾਅਦ ਆ ਕੇ ਲੈ ਰਹੇ ਹੋ ਗੱਡੀ, ਜੇ ਪਹਿਲਾਂ ਹੁੰਦੇ ਤਾਂ ਸ਼ਾਇਦ ਤੁਹਾਨੂੰ G S T ਦਾ ਤੁਹਾਨੂੰ ਨਾ ਲਾਭ ਮਿਲਦਾ।
ਨਹੀਂ, ਨਾਲੇ ਅੱਸੀ ਹਜ਼ਾਰ ਰੁਪਏ ਨਾ ਅ, ਦੇਣਾ ਪੈਂਦਾ, ਨਾਲੇ ਇਹਨਾਂ ਦੇ ਨਖਰੇ ਝੱਲਣੇ ਪੈਂਦੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਸਾਡੇ ਨਾਲ ਇਸ ਸ਼ੋਰੂਮ ਦੇ ਆਰ ਆਰ ਐਮ ਵੀ ਮੌਜੂਦ ਨੇ, ਗੱਲਬਾਤ ਕਰਨ ਲਈ। ਵੀਰ ਜੀ, ਕੀ ਨਾਮ ਤੁਹਾਡਾ?
ਕੌਣ ਹੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਕੌਣਿਕ ਭਾਜੀ, ਕਿਵੇਂ ਦੇਖਦੇ ਹੋ ਦਸ ਪਰਸੈਂਟ ਦੀ ਛੂਟ ਆਪਾਂ ਕਹਿ ਦਈਏ G S T ਤੋਂ ਮਿਲੀ ਹੈ, ਕਿੰਨੀ ਕੁ ਸੇਲ ਵਧੀ ਹੈ?
ਵੀਰੇ, ਤਕਰੀਬਨ ਜਿਵੇਂ ਬੇਸ ਮਾਡਲ ਆਪਾਂ ਦੇਖਦੇ ਹਾਂ, ਪਹਿਲਾਂ ਸੱਤ ਲੱਖ ਦਾ ਮਾਡਲ ਪੈਂਦਾ ਸੀ ਆਪਾਂ ਨੂੰ without chassis warranty.
Base model.
Base model ਜਿਵੇਂ ਤੁਸੀਂ ਇਹ ਦੇਖ ਰਹੇ ਹੋ, ਬੇਸ ਮਾਡਲ ਹੀ ਹੈ ਬਲੀਨੋ ਸਿਗਮਾ ਜੀ।
ਜੀ।
ਹੁਣ G S T ਘਟਣਾ ਜਿਵੇਂ ਤਕਰੀਬਨ ਛੇ ਲੱਖ ਵੀਹ ਹਜ਼ਾਰ ਦੀ ਕਾਰ ਪੈਂਦੀ ਹੈ, ਜਿਵੇਂ ਆਪਾਂ ਸ਼ੋਰੂਮ ਐਂਡ ਤੋਂ ਵੀ ਜਿਵੇਂ ਕਰ ਕੁਰ ਦਿੰਦਾ ਮਾੜਾ ਮੋਟਾ ਆਪਾਂ ਕਸਟਮਰ ਨੂੰ, ਤਾਂ ਛੇ ਲੱਖ ਵੀਹ ਹਜ਼ਾਰ ਦੀ ਪੈਂਦੀ ਹੈ। ਅੱਸੀ ਹਜ਼ਾਰ ਰੁਪਏ ਦਾ ਥੋੜਾ ਜਿਹੜਾ ਬੈਨੀਫਿਟ ਹੋਰ ਹੋ ਜਾਂਦਾ। ਮਤਲਬ ਜਿਹੜਾ ਬੇਸ ਮਾਡਲ ਆ ਤੁਹਾਨੂੰ ਰੋਡ ਛੇ ਲੱਖ ਵੀਹ ਹਜ਼ਾਰ ਦੀ ਪੈਂਦੀ ਹੈ।
ਤੇ ਜਿਹੜੇ ਮਿਡ ਵੇਰੀਐਂਟ ਵੇਰੀਐਂਟ ਅਤੇ ਜਿਹੜੇ ਟੌਪ ਮਾਡਲ ਨੇ, ਉਹਨਾਂ ਵਿੱਚ ਕਿੰਨਾ ਕੁ ਫਰਕ ਆਇਆ?
ਵੀਰੇ, ਮਾਡਲਾਂ 'ਚ ਸਾਰਿਆਂ 'ਚ ਹੀ ਸੱਤਰ ਸੱਤਰ ਅੱਸੀ ਅੱਸੀ ਹਜ਼ਾਰ ਦਾ ਫਰਕ ਪੈ ਗਿਆ। ਹਾਂ, ਸਾਰੇ ਮਾਡਲਾਂ 'ਚ ਹੀ ਪੈ ਗਿਆ, ਕਿਉਂਕਿ ਬਲੀਨੋ ਦੇ ਜਿਹੜੇ ਚਾਰੇ ਮਾਡਲ ਨੇ, ਚਾਰਾਂ ਦੇ ਵਿੱਚ ਲੱਖ ਲੱਖ ਰੁਪਏ ਦਾ ਡਿਫਰੈਂਸ ਆ।
ਡਿਫਰੈਂਸ
ਜੀ। ਜਿਵੇਂ ਤੁਸੀਂ ਬੇਸ ਲੈਂਦੇ ਹੋ ਤਾਂ ਛੇ ਲੱਖ ਵੀਹ ਹਜ਼ਾਰ ਦਾ ਹੋ ਗਿਆ, ਉੱਪਰਲਾ ਮਾਡਲ ਲੈਂਦੇ ਹੋ ਸੱਤ ਲੱਖ ਵੀਹ ਹਜ਼ਾਰ ਦਾ, ਹਰੇਕ ਮਾਡਲ 'ਚ ਲੱਖ ਰੁਪਏ ਦਾ ਡਿਫਰੈਂਸ ਹੀ ਆ ਤਕਰੀਬਨ।
ਕਹਿਣ ਦਾ ਭਾਵ ਹੈ ਜਦੋਂ ਦੀ ਇਹ ਰਾਹਤ ਮਿਲੀ ਹੈ, ਉਸ ਤੋਂ ਬਾਅਦ ਸਿਰਫ ਬਲੀਨੋ ਮਾਡਲ ਦੇ ਵਿੱਚ ਹੀ ਸੇਲ ਦਾ ਇਜ਼ਾਫਾ ਜ਼ਿਆਦਾ ਦੇਖਣ ਨੂੰ ਮਿਲ ਰਿਹਾ ਹੈ।
ਬਲੀਨੋ ਦਾ ਵੀ ਬਾਕੀ ਸਾਰੀ ਕਾਰਾਂ ਦੀ ਹੈ ਵੀਰੇ। ਹੁਣ ਜਿਵੇਂ ਤੁਸੀਂ ਦੇਖੋ ਆਲਮੋਸਟ ਮਰੂਤੀ ਦਾ, ਜੇ ਤੁਸੀਂ ਸ਼ੋਰੂਮ 'ਚ ਚੱਲ ਜਾਓ, ਸਾਰਿਆਂ ਦੀ ਫਰਕ ਪਿਆ। ਹੁਣ ਜਿਹੜੇ ਬੰਦੇ ਦੇ ਪਲਾਨ ਦੀਵਾਲੀ ਤੇ ਸੀ ਜੀ, ਉਹ ਸਭ ਨੇ ਨਰਾਤਿਆਂ ਦੇ ਵਿੱਚ ਫਸਟ ਵੀਕ ਤੇ ਡਿਲੀਵਰੀਆਂ ਲੈ ਰਹੇ ਨੇ ਆਪਦੀਆਂ। ਹੁਣ ਜਿਵੇਂ ਕਸਟਮਰ ਕੋਈ ਬੰਦਾ ਚਾਰ ਪੰਜ ਲੱਖ ਰੁਪਏ ਰੇਂਜ ਦੇਖੋ, ਬੰਦਾ ਹਰੇਕ ਬੰਦਾ ਮਿਡਲ ਕਲਾਸ ਜਿਹੜੀ ਫੈਮਿਲੀ ਵਾਲੇ ਬੰਦੇ ਨੇ ਸਾਰੇ ਵਿਚਾਰੇ ਚਾਰ ਪੰਜ ਲੱਖ ਰੁਪਏ ਤੁਹਾਨੂੰ ਪਤਾ ਬੰਦਾ ਇਕੱਠਾ ਕਰਕੇ ਪਹਿਲਾਂ ਪੁਰਾਣੀ ਕਾਰ ਤੇ ਅਠਾਰਾਂ ਉੱਨੀ ਮਾਡਲ ਤੇ ਕਾਰ ਤੇ ਪੈਸੇ ਲਾਉਂਦਾ ਸੀ। ਹੁਣ ਤੁਸੀਂ ਬਲੀਨੋ ਆਪਾਂ ਦੇਖ ਲੈਂਦੇ ਆ ਜੀ, ਬਲੀਨੋ ਸਾਰੀ ਛੇ ਲੱਖ ਵੀਹ ਹਜ਼ਾਰ ਦੀ ਔਨ ਰੋਡ ਪੈਂਦੀ ਆ ਤੁਹਾਨੂੰ ਬੇਸ ਮਾਡਲ। ਤਾਂ ਮੋਟਾ ਮੋਟਾ ਫਰਕ ਦੇਖੇ ਇੱਕ ਲੱਖ ਵੀਹ ਤੀਹ ਹਜ਼ਾਰ ਦਾ ਫਰਕ ਹੀ ਪੈਂਦਾ ਪੰਜ ਲੱਖ ਨਾਲੋਂ।
ਲੋਕਾਂ ਦੀ ਜ਼ਿਆਦਾਤਰ ਇਹ ਗੱਡੀ ਜਿਹੜੀ ਹੈਗੀ ਪਸੰਦੀਦਾ ਕਾਰ ਹੈਗੀ ਇਹ, ਸੋ ਇਸ ਦੇ ਵਿੱਚ ਇੰਨੀ ਪਚਾਸੀ ਹਜ਼ਾਰ ਦੀ ਛੂਟ ਮਿਲਣਾ ਇੱਕ ਲਈ ਉਹਨਾਂ ਦੀ ਉਹਨਾਂ 'ਚ ਵੀ ਖੁਸ਼ੀ ਦੀ ਲਹਿਰ ਹੈ।
ਜਿਵੇਂ ਹੁਣ ਤੁਸੀਂ ਆਪਾਂ ਬੈਂਕਾਂ ਦੇ ਇੰਟਰਸਟ ਦੇਖ ਲੈਣੇ ਜੀ, ਸਰਕਾਰੀ ਬੈਂਕ ਦਾ ਵੀਰੇ ਪਹਿਲਾਂ ਇੰਟਰਸਟ ਐਸ ਬੀ ਦਾ ਹੁਣ ਦੇਖੋ ਅੱਠ ਅੱਸੀ ਪਚਾਸੀ ਜਿਵੇਂ ਸਟਾਰਟਿੰਗ ਪੈ ਰਿਹਾ ਉਹਨਾਂ ਦਾ। ਹੁਣ ਜਿਵੇਂ ਤੁਸੀਂ ਪੀ ਐਨ ਬੀ ਤੇ ਕਰਾਉਂਦੇ ਹੋ ਸੱਤ ਅੱਸੀ ਪਚਾਸੀ ਦਾ ਉਹਨਾਂ ਦਾ, ਜਿੰਨਾ ਜਿਵੇਂ ਬਿਜ਼ਨਸ ਪ੍ਰੋਫਾਈਲ ਹੋ ਗਈ, ਕੋਈ ਗਵਰਨਮੈਂਟ ਇੰਪਲਾਈ ਜਾਂ ਕੋਈ ਰਿਟਰਨਾਂ ਭਰਦੇ ਨੇ। ਜੇ ਤੁਸੀਂ ਪੁਰਾਣੀ ਦੇ ਕਰਾਉਣੇ ਵੀਰੇ ਪੰਦਰਾਂ ਸੋਲਾਂ ਪਰਸੈਂਟ ਤੇ ਵਗ ਜਾਂਦਾ। ਇੱਕ ਤਾਂ ਕਸਟਮਰ ਦਾ ਵਿਆਜ ਦੇ ਵੱਲੋਂ ਫਾਇਦਾ ਹੋ ਗਿਆ ਬੈਂਕ ਵੱਲੋਂ ਜੀ, ਅੱਧੋ ਅੱਧ ਦਾ ਫਰਕ ਹੋ ਜਾਂਦਾ। ਦੂਜਾ ਵੀਰੇ ਬਾਕੀ ਪੁਰਾਣੀ ਕਾਰ ਜਿਹੜਾ ਬੰਦਾ ਲੈ ਰਿਹਾ ਉਹ ਨਵੀਂ ਲੈ ਰਿਹਾ, ਕਿੱਥੇ ਬੰਦਾ ਦੂਜੇ ਤੀਜੇ ਨਾਮ ਵਾਲੀ ਕਾਰ ਲੈਂਦਾ, ਕਿੱਥੇ ਫਸਟ ਓਨਰ ਕਾਰ ਲੈਂਦਾ ਵੀਰੇ, ਇਸ ਚੀਜ਼ ਦਾ ਬਹੁਤ ਫਰਕ ਪੈ ਜਾਂਦਾ।
ਸੋ ਇਸ ਸ਼ੋਰੂਮ 'ਚ ਕਿੰਨੀਆਂ ਕੁ ਬਲੀਨੋ ਸੇਲ ਆਊਟ ਹੋ ਗਈਆਂ ਹੁਣ ਤੱਕ?
ਵੀਰੇ ਹੁਣ ਤੱਕ ਤਕਰੀਬਨ ਜਿਹੜੀਆਂ ਡਿਲੀਵਰੀਆਂ ਨੇ ਵੀਰੇ ਅਠਾਰਾਂ ਕਾਰਾਂ ਤਾਂ ਕੱਲ੍ਹ ਚੱਲ ਗਈਆਂ ਸੀ, ਸੱਤ ਅੱਠ ਸੱਤ ਤੋਂ ਅੱਠ ਕਾਰਾਂ ਅੱਜ ਜਾ ਰਹੀਆਂ ਨੇ। ਮਤਲਬ ਜਦੋਂ ਸਾਡੇ ਕੋਲ ਜਿਹੜੀ ਬਲੀਨੋ ਦੀ ਜਿਹੜੀ ਬੁਕਿੰਗ ਆ ਵੀਰੇ ਉਹ ਸੱਤਰ ਤੋਂ ਪਝੱਤਰ ਕਾਰਾਂ ਦੀ ਹੈ ਟੋਟਲ।
ਸੱਤਰ ਤੋਂ
ਪਝੱਤਰ ਕਾਰ ਜਿਹੜੀ ਬਲੀਨੋ ਬਲੀਨੋ ਦੀ ਆ, ਅਲੱਗ-ਅਲੱਗ ਮਾਡਲ ਸਾਰੇ, ਕੋਈ ਬੇਸ ਮਾਡਲ ਲੈ ਰਿਹਾ ਜੀ, ਕੋਈ ਟੌਪ ਲੈ ਰਿਹਾ ਵੀਰੇ, ਕੋਈ ਡੈਲਟਾ ਲੈ ਰਿਹਾ, ਹਰ ਇੱਕ ਦੇ ਅਲੱਗ-ਅਲੱਗ ਕਸਟਮਰ ਦੀ ਅਲੱਗ-ਅਲੱਗ ਚੋਇਸ ਆ ਦੇਖੋ, ਉਹ ਆਪਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ।
ਬਿਲਕੁਲ ਬਿਲਕੁਲ। ਸੋ ਹੋਰ ਵੀ ਲੋਕ ਮੌਜੂਦ ਨੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਛੂਟ ਮਿਲੀ ਹੈ G S T ਦਸ ਪਰਸੈਂਟ ਜਿਹੜੀ ਕਿ ਛੂਟ ਮਿਲੀ ਹੈ, ਸੋ ਗੱਡੀਆਂ ਦੇ ਰੇਟ ਵੀ ਕਾਫੀ ਘਟੇ ਨੇ?
ਹਾਂਜੀ, ਬਹੁਤ ਰੇਟ ਰਿਡਿਊਸ ਹੋਏ ਨੇ ਜੀ। ਜਿਹੜਾ ਲੋਕਾਂ ਦਾ ਸੁਪਨਾ ਸੀ ਇੱਕ ਗੱਡੀ ਲੈਣ ਦਾ, ਆਮ ਮਿਡਲ ਕਲਾਸ ਫੈਮਿਲੀ ਦਾ, ਉਹ ਪੂਰਾ ਹੋ ਰਿਹਾ ਜੀ ਮੋਦੀ ਸਰਕਾਰ ਦੀ ਬਦੌਲਤ। ਜੋ G S T ਦੇ ਵਿੱਚ ਸਰਕਾਰ ਨੇ ਦਸ ਪਰਸੈਂਟ ਕਮੀ ਕੀਤੀ ਹੈ, ਹਰ ਇੱਕ ਮਿਡਲ ਕਲਾਸ ਜੋ ਸੁਪਨਾ ਪਾਲੀ ਬੈਠਾ ਸੀ ਫੋਰ ਵੀਲਰ ਦਾ, ਟੂ ਵੀਲਰ ਤੇ ਖੜਿਆ ਸੀ, ਅੱਜ ਉਹ ਸੁਪਨਾ ਸਾਕਾਰ ਹੁੰਦਾ ਦਿਖ ਰਿਹਾ। ਹਾਂਜੀ।
ਹੋਰ ਵੀ ਚੀਜ਼ਾਂ ਤੇ, ਖਾਣ ਪੀਣ ਵਾਲੀ ਚੀਜ਼ਾਂ ਤੇ, ਹੋਰ ਤਮਾਮ ਚੀਜ਼ਾਂ ਤੇ ਵੀ G S T ਦੀ ਅ, ਆਪਾਂ ਕਹੀਏ ਕਟੌਤੀ ਹੋਈ ਹੈ। ਸੋ ਕਿਤੇ ਨਾ ਕਿਤੇ ਜਦੋਂ ਇੱਕ ਮਿਡਲ ਕਲਾਸ ਪਰਸਨ ਦਾ ਇੱਕ ਸੁਪਨਾ ਹੁੰਦਾ ਵੀ ਗੱਡੀ ਲੈਣੀ ਹੈ, ਤਾਂ ਕਿਤੇ ਨਾ ਕਿਤੇ ਉਹਦਾ ਬਜਟ ਜਿਹੜਾ ਹੈਗਾ ਉਹ G S T ਕਰਕੇ ਹਿੱਲ ਜਾਂਦਾ ਹੁੰਦਾ ਸੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਅਠਾਈ ਪਰਸੈਂਟ ਦੀ ਜਿਹੜੀ ਟੈਕਸ ਸੀ, ਸਲੈਬ ਬਹੁਤ ਜ਼ਿਆਦਾ ਸੀਗੀ।
ਜ਼ਿਆਦਾ ਸੀ।
ਹਾਂ, ਇਹਨੂੰ ਅਠਾਰਾਂ ਪਰਸੈਂਟ ਤੇ ਲਿਆ ਕੇ ਦਸ ਪਰਸੈਂਟ ਦੀ ਜਿਹੜੀ ਰਾਹਤ ਦਿੱਤੀ ਹੈ, ਇਹ ਬਹੁਤ ਵੱਡਾ ਤੋਹਫਾ ਹੈ ਮਿਡਲ ਕਲਾਸ ਲਈ। ਖਾਸ ਕਰਕੇ ਮਿਡਲ ਕਲਾਸ ਆਪਣਾ ਸੁਪਨਾ ਹੀ ਹੋ ਰਹਿ ਜਾਂਦਾ ਸੀ ਉਹਦਾ ਕਾਰ ਲੈਣ ਦਾ, ਉਹ ਆਪਣੇ ਸੁਪਨਿਆਂ ਨਾਲ ਹੀ ਵਿੱਚ ਲੈ ਕੇ ਮਰ ਜਾਂਦਾ ਸੀਗਾ। ਲੇਕਿਨ ਅੱਜ ਉਹਨਾਂ ਦਾ ਸੁਪਨਾ ਸਾਕਾਰ ਹੋ ਰਿਹਾ, ਉਹਨਾਂ ਦੇ ਬੱਚੇ ਖੁਸ਼ੀ ਮਨਾ ਰਹੇ ਨੇ ਵੀ ਸਾਨੂੰ ਫੋਰ ਵੀਲਰ ਸਾਡੇ ਘਰ ਵੜ ਗਿਆ। ਬੱਚੇ ਉਹਨਾਂ ਦੇ ਖੁਸ਼ ਨੇ, ਪਰਿਵਾਰ ਖੁਸ਼ ਨੇ। ਹੁਣ ਇਕੱਠੇ ਫੈਮਿਲੀ ਬੈਠ ਕੇ ਕਿਤੇ ਵੀ ਇੰਜੋਇਮੈਂਟ ਕਰਨ ਵਾਸਤੇ ਜਾ ਸਕਦੀ ਹੈ।
ਬਿਲਕੁਲ, ਜਿਹੜੇ ਜਿਹੜੇ ਜ਼ਿਆਦਾਤਰ ਸੈਕਿੰਡ ਹੈਂਡ ਗੱਡੀਆਂ ਲੈਂਦੇ ਸੀਗੇ, ਹੁਣ ਜਦੋਂ ਦਾ G S T ਘਟਿਆ, ਸੋ ਉਹ ਵੀ ਹੁਣ ਨਵੀਂ ਗੱਡੀ ਲੈਣ ਬਾਰੇ ਸੋਚ ਪਾ ਰਹੇ ਨੇ।
ਹਾਂਜੀ, ਬਿਲਕੁਲ ਜੀ। ਜਿਹੜੇ ਅਸੀਂ ਸੈਕਿੰਡ ਹੈਂਡ ਲੈਣ ਜਾਂਦੇ ਤੇ ਸਾਨੂੰ ਬਲੈਨੋ ਗੱਡੀ, ਜਿੱਦਾਂ ਤੁਸੀਂ ਬਲੈਨੋ ਲਾ ਲਓ ਛੇ ਲੱਖ ਸਮਥਿੰਗ ਦੀ ਹੈ।
ਜੀ, ਬਿਲਕੁਲ।
ਜੇ ਅਸੀਂ ਪੁਰਾਣੀ ਲੈਣ ਜਾਂਦੇ ਸੀ, ਸਾਨੂੰ ਛੇ ਲੱਖ ਰੁਪਏ, ਜੇ ਪੰਜ ਦੀ ਮਿਲ ਜਾਂਦੀ ਤਾਂ ਲੱਖ ਰੁਪਈਆ ਸਾਨੂੰ ਕਿਤੇ ਨਾ ਕਿਤੇ ਮਿਸਤਰੀ ਦੇ ਹੋਰ ਇਹਦਾ ਮੇਨਟੇਨ ਕਰਾਉਣ ਤੇ ਲੱਗ ਜਾਂਦਾ ਸੀ। ਹੁਣ ਸਾਨੂੰ ਬਿਲਕੁਲ ਨਿਊ ਫਰੈਸ਼ ਕਾਰ ਛੇ ਲੱਖ ਸਮਥਿੰਗ 'ਚ ਮਿਲ ਰਹੀ ਹੈ ਤੇ ਘਰੇ ਇੱਕ ਸਾਨੂੰ ਨਵਰਾਤਰਿਆਂ ਦਾ ਲਾ ਲਓ, ਦੀਵਾਲੀ ਦਾ ਲਾ ਲਓ, ਬਹੁਤ ਵੱਡਾ ਤੋਹਫਾ ਹੈ।
ਨਵੀਂ ਕਾਰ ਨਵੀਂ ਹੁੰਦੀ।
ਨਵੀਂ ਹੁੰਦੀ ਹੈ ਜੀ। ਸਾਡੇ ਆਮ ਮਿਡਲ ਕਲਾਸ ਲਈ ਇਹ ਦਸ ਸਾਲ ਨਹੀਂ ਜਾਂਦੀ ਕਿਤੇ, ਕਿਉਂ ਉਹਨਾਂ ਕੋਲ ਚਲਾਈ ਵੀ ਘੱਟ ਹੈ। ਸੇਮ ਛੋਟੇ ਪਰਿਵਾਰ ਨੇ, ਬਹੁਤ ਵਧੀਆ ਤੋਹਫਾ ਜੀ ਸਾਡੇ ਲਈ ਮੋਦੀ ਸਰਕਾਰ ਦਾ।
ਦੇਖ ਜੀ, ਦਸ ਪਰਸੈਂਟ ਛੂਟ ਦਾ ਤੋਹਫਾ।
ਬਹੁਤ ਵਧੀਆ ਗੱਲ ਹੈ ਜੀ। ਮੋਦੀ ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਨੂੰ ਕਾਰ ਲੈਣ ਦਾ ਮੌਕਾ ਮਿਲਿਆ, ਨਹੀਂ ਅਸੀਂ ਪੁਰਾਣੀ ਕਾਰ ਲੈਣ ਜੋਗੇ ਸੀ।
ਤੁਸੀਂ ਪੁਰਾਣੀ ਕਾਰ ਲੈਣ ਜਾ ਰਹੇ ਸੀ?
ਹਾਂਜੀ ਹਾਂਜੀ। ਜੇ ਉਹਦਾ G S T ਘਟਿਆ, ਫਿਰ ਅਸੀਂ ਨਵੀਂ ਕਾਰ ਵਾਸਤੇ, ਉਹ ਨਵੀਂ ਕਾਰ ਲੈਣ ਵਾਸਤੇ ਆ ਗਏ।
ਬਲੀਨੋ ਲੈ ਰਹੇ ਹੋ ਤੁਸੀਂ?
ਬਲੇਨੋ ਲੈ ਰਹੇ ਹਾਂ ਅਸੀਂ।
ਠੀਕ ਹੈ। Base model?
Base model car ਲੈ ਰਹੇ ਹਾਂ।
ਸੋ ਦੇਖ ਸਕਦੇ ਹੋ ਜੀ ਤੁਸੀਂ, ਅ, ਜਿਹੜੇ ਮੱਧ ਵਰਗੀ ਲੋਕ ਨੇ ਉਹਨਾਂ ਵਿੱਚ ਖੁਸ਼ੀ ਦੀ ਲਹਿਰ ਹੈ। ਦਸ ਪਰਸੈਂਟ G S T ਦੀ ਕਟੌਤੀ ਤੋਂ ਬਾਅਦ ਲੋਕ ਜਿਹੜੇ ਅਪ- ਹੈਗੇ ਨੇ ਉਹ ਆਪਣੀ ਪਸੰਦੀਦਾ ਕਾਰ ਲੈਣ ਲਈ ਸક્ષਮ ਹੋ ਚੁੱਕੇ ਨੇ। ਬਲੀਨੋ ਕਾਰ ਦੀ ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਸ ਕਾਰ ਦੀ ਇਸ ਸ਼ੋਰੂਮ ਦੇ ਵਿੱਚ ਸਭ ਤੋਂ ਵੱਧ ਸੇਲ ਹੋ ਰਹੀ ਹੈ। ਲੋਕਾਂ ਦਾ ਰੁਝਾਨ ਇਸ ਕਾਰ ਵੱਲ ਵੱਧ ਰਿਹਾ ਕਿਉਂਕਿ ਕਾਰ ਕਾਫੀ ਕੰਫਰਟੇਬਲ ਹੈ। ਫੀਚਰ ਪੱਖੋਂ ਵੀ ਇਹ ਆਪਾਂ ਗੱਲ ਕੀਤੀ ਜਾਵੇ ਤਾਂ ਕਾਫੀ ਵਧੀਆ ਫੀਚਰ ਨੇ ਇਸ ਗੱਡੀ ਦੇ।
ਜਿਵੇਂ ਤੁਸੀਂ ਐਵਰੇਜ ਨੂੰ ਲੈ ਕੇ ਦੇਖ ਲਈ ਆਪਾਂ ਹੁਣ ਦੇਖੋ ਹੋਰ, ਅ, ਜਿਵੇਂ ਲੋਕਲ ਦੀ ਐਵਰੇਜ ਜਿਹੜੀ ਵੀਰੇ, ਜਿਵੇਂ ਖੁਦ ਕਸਟਮਰ ਰਿਵਿਊ ਦਿੰਦੇ ਨੇ, ਲੋਕਲ ਦਾ ਅਠਾਰਾਂ ਉੱਨੀ ਦਾ ਐਵਰੇਜ ਉਹਨਾਂ ਦਾ, ਹਾਈਵੇ ਤੇ ਤਕਰੀਬਨ ਬਾਈ ਤੇਈ ਦੀ ਵੀ ਐਵਰੇਜ ਦਾ ਵੀ ਕਲੇਮ ਕਰਦੇ ਨੇ। ਮਤਲਬ ਆਪਾਂ ਜੇ ਵਧੀਆ ਦੇਖੀਏ, ਦੇਖੋ ਮਿਡਲ ਕਲਾਸ ਬੰਦਾ ਜਿਹੜਾ ਲੈਂਦਾ ਜੀ ਇਹਨੂੰ ਕਾਰ, ਉਹ ਤੁਹਾਨੂੰ ਪਤਾ ਹਰੇਕ ਬੰਦੇ ਦਾ ਸਰਕਲ ਹੱਥ ਘੁੱਟ ਘੁੱਟ ਬੰਦਾ ਚੱਲਦਾ ਜੀ। ਤਾਂ ਹੁਣ ਜਦੋਂ ਉਹਨੂੰ ਐਵਰੇਜ ਵਗੈਰਾ ਵਧੀਆ ਆਉਂਦੀ ਆ, ਬਾਕੀ ਕੰਫਰਟ ਵਗੈਰਾ ਕਾਰ ਦਾ, ਸਾਰੇ ਪੱਖੋਂ ਗੱਡੀ ਵਧੀਆ ਜੀ ਇਹ। ਕੁਛ ਮਰੂਤੀ ਨੇ ਜਿਵੇਂ ਨੈਕਸਾ ਦੇ ਵਿੱਚ ਪਲੇਟਫਾਰਮ ਦੇ ਵਿੱਚ ਇੱਧਰ ਕੁਛ ਗੱਡੀ ਦੇ ਜਿਹੜੀ ਬਿਲਡ ਕੁਆਲਿਟੀ ਨੇ ਕਾਫੀ ਸਟਰੋਂਗ ਕਰਤੀਆਂ ਅੱਗੇ ਨਾਲੋਂ। ਬਾਕੀ ਜਿਵੇਂ ਫੋਰ ਸਿਲੰਡਰ ਆ ਰਹੀ ਹੈ ਵੀਰੇ, ਸਵਿਫਟ ਤਿੰਨ ਸਿਲੰਡਰ ਆਉਂਦੀ ਆ।
ਕਹਿੰਦਾ ਬਾਬਾ ਮਿਡਲ ਕਲਾਸ ਫੈਮਿਲੀ ਦੀ ਇਹ ਪਸੰਦੀਦਾ ਕਾਰ ਹੈ, ਉਹ ਉਹ ਹੁਣ ਇਹਨਾਂ- ਉਹਨਾਂ ਦੀ ਰੇਂਜ 'ਚ ਆ ਗਈ।
ਮਤਲਬ ਜਿਵੇਂ ਆਪਾਂ ਕਹਿੰਦੇ ਨੇ ਕਿ ਨੈਕਸਾ ਦਾ ਜਿਵੇਂ ਆਪਾਂ ਕਹਿੰਦੇ ਮੇਨ ਸੈਗਮੈਂਟ ਜਿਹੜਾ ਵਿਕਦਾ ਸਭ ਤੋਂ ਜ਼ਿਆਦਾ ਇਹ ਬਲੀਨੋ ਆ, ਕਿਉਂਕਿ ਹਰੇਕ ਬੰਦੇ ਦੇ ਬਜਟ 'ਚ ਆਉਂਦੀ ਹੈ ਕਾਰ ਵੀਰੇ ਇਹ।
ਬਿਲਕੁਲ, ਇਸ ਦਸ ਪਰਸੈਂਟ ਕਟੌਤੀ ਤੋਂ ਬਾਅਦ ਜਿਹੜੀ ਛੂਟ ਮਿਲੀ ਹੈ, ਨੈਕਸਾ ਦਾ ਜਿਹੜਾ ਪਸੰਦੀਦਾ ਮਾਡਲ ਜਿਹੜਾ ਹੈਗਾ ਲੋਕਾਂ ਦਾ, ਮਿਡਲ ਕਲਾਸ ਫੈਮਿਲੀ ਦਾ ਪਸੰਦੀਦਾ ਮਾਡਲ ਬਲੀਨੋ, ਉਹ ਹੁਣ ਉਹਨਾਂ ਦੀ ਰੇਂਜ 'ਚ ਆ ਚੁੱਕਿਆ ਹੈ। ਰਾਜੀਵ ਸ਼ਰਮਾ, daily post punjabi.